ਡੇਰਾ ਸਰਸਾ ਦੇ ਰਾਮ ਰਹੀਮ ਦੇ ਡੇਰੇ ਨੂੰ ਲੈ ਕੇ ਆਈ ਵੱਡੀ ਖਬਰ। ਡੇਰੇ ਦੇ ਵਿੱਚ ਗੱਦੀ ਨੂੰ ਲੈ ਕੇ ਹੋ ਗਿਆ ਹੰਗਾਮਾ। ਸੰਗਤਾਂ ਵੱਲੋਂ ਪ੍ਰਬੰਧਕਾਂ ਨੇ ਡਰਾਈਵਰ ਦਾ ਚਾੜ੍ਹਿਆ ਕੁਟਾਪਾ, ਚੱਲੀ ਗੋਲੀ, ਸੋ ਗੱਦੀ ਨੂੰ ਲੈ ਕੇ ਮਚ ਗਿਆ ਹੰਗਾਮਾ। ਸੋ ਆਉਣ ਵਾਲਾ ਕੌਣ ਹੋਵੇਗਾ ਡੇਰਾ ਸਿਰਸਾ ਦਾ ਗੱਦੀ ਨਸ਼ੀਨ? ਵੱਡੀ ਖਬਰ ਆ ਰਹੀ ਹੈ ਡੇਰਾ ਸਿਰਸਾ ਦੇ ਨਾਲ ਜੁੜੀ ਹੋਈਆਂ ਸੰਗਤਾਂ ਦੇ ਲਈ, ਜੋ ਕਿ ਉਹਨਾਂ ਦਾ ਅਗਲਾ ਮੁਖੀ ਕੌਣ ਹੋਵੇਗਾ, ਜੋ ਹੁਣ ਉੱਥੇ ਬਹੁਤ ਵੱਡਾ ਹੰਗਾਮਾ ਮਚ ਗਿਆ ਹੈ ਗੱਦੀ ਨੂੰ ਲੈ ਕੇ। ਡੇਰਾ ਸਿਰਸਾ ਦੀ ਗੱਦੀ ਦੇ ਉੱਪਰ ਕੌਣ ਬਿਰਾਜਮਾਨ ਹੋਣ ਜਾ ਰਿਹਾ ਹੈ? ਸੋ ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਡੇਰਾ ਸਿਰਸਾ ਜੋ ਕਿ ਬਹੁਤ ਜ਼ਿਆਦਾ ਸ਼ਰਧਾਲੂ ਇਸ ਨਾਲ ਜੁੜੇ ਹੋਏ ਨੇ। ਸੋ ਡੇਰਾ ਸਿਰਸਾ ਦੇ ਵਿੱਚ ਜੋ ਰਾਮ ਰਹੀਮ ਨੂੰ ਪਿਛਲੇ ਕੁਝ ਸਾਲਾਂ ਤੋਂ ਰੋਹਤਕ ਦੀ ਜੇਲ੍ਹ ਦੇ ਵਿੱਚ, ਸੁਨਾਰੀਆ ਜੇਲ੍ਹ ਵਿੱਚ ਜੋ ਬੰਦ ਕੀਤਾ ਹੋਇਆ ਹੈ, ਉਸ ਨੂੰ ਲੈ ਕੇ ਹਰ ਵੇਲੇ ਚਰਚਾ ਵਿੱਚ ਬਣਿਆ ਰਹਿੰਦੇ ਨੇ। ਸੋ ਰਾਮ ਰਹੀਮ ਜੋ ਕਿ ਕੁਝ ਜਿਹੜਾ ਕਿ ਇੱਕ ਸਾਲ ਦੇ ਵਿੱਚ ਵਿੱਚ ਘੱਟੋ ਘੱਟ ਚਾਰ ਵਾਰ, ਪੰਜ ਵਾਰ ਉਹ ਪੈਰੋਲ 'ਤੇ, ਫਰਲੋ 'ਤੇ ਜਿਹੜਾ ਕਿ ਉਹ ਛੁੱਟੀ ਆਉਂਦੇ ਨੇ। ਸੋ ਹੁਣ ਫਿਰ ਉਹਨਾਂ ਨੇ ਪੈਰੋਲ ਮੰਗੀ ਸੀ, ਲੇਕਿਨ ਪੈਰੋਲ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ ਡੇਰੇ ਦੇ ਵਿੱਚ ਵੱਡਾ ਹੰਗਾਮਾ ਹੋ ਗਿਆ। ਡੇਰੇ ਦੀ ਗੱਦੀ ਨੂੰ ਲੈ ਕੇ ਜੋ ਕਿ ਹੰਗਾਮਾ ਹੋਇਆ ਹੈ ਔਰ ਗੋਲੀ ਚੱਲ ਗਈ ਹੈ। ਅਗਲਾ ਕੌਣ ਗੱਦੀ 'ਤੇ ਬੈਠਣ ਦਾ ਜਿਹੜਾ ਕਿ ਵਾਰਸ ਬਣਨ ਲਈ ਉਤਾਵਲਾ ਹੋਇਆ ਬੈਠਾ ਹੈ। ਗੱਦੀ ਦੇ ਉੱਪਰ ਜਿਹੜਾ ਗੱਦੀ ਨੂੰ ਲੈਣ ਵਾਸਤੇ ਉੱਥੇ ਸੰਗਤਾਂ ਵੱਲੋਂ ਜੋ ਕੁਟਾਪਾ ਚਾੜ੍ਹ ਦਿੱਤਾ ਗਿਆ ਉੱਥੇ ਡਰਾਈਵਰ ਨੂੰ। ਸੋ ਵੱਡੀ ਖਬਰ ਆ ਰਹੀ ਹੈ, ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਦੇ ਡੇਰੇ ਦੀ ਇੱਕ ਬ੍ਰਾਂਚ ਵਿੱਚ ਗੋਲੀ ਚੱਲਣ ਲਈ ਜਿਹੜਾ ਕਿ ਉੱਥੇ ਝਗੜਾ ਹੋਇਆ ਹੈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਇਹ ਝਗੜਾ ਉਸੇ ਡੇਰੇ ਦੀ ਗੱਦੀ ਨੂੰ ਲੈ ਕੇ ਹੋਇਆ ਸੀ। ਸੋ ਸੰਗਤਾਂ ਅਤੇ ਪ੍ਰਬੰਧਕਾਂ ਵਿਚਾਲੇ ਕਾਫੀ ਤਕਰਾਰ ਦੇਖਣ ਨੂੰ ਮਿਲ ਰਿਹਾ ਹੈ। ਸੋ ਹੁਣੇ ਹੁਣੇ ਡੇਰਾ ਸਿਰਸਾ ਦੇ ਵਿੱਚ ਜੋ ਕਿ ਸੰਗਤਾਂ ਪਹੁੰਚ ਰਹੀਆਂ ਨੇ। ਸੋ ਜਾਣਕਾਰੀ ਮਿਲੀ ਹੈ ਕਿ ਸਿਰਸਾ ਦੇ ਕਲਾਂ ਵਾਲੀ ਪਿੰਡ ਦੇ ਜਗਮਾਲਾ ਵਾਲੀ ਦੇ ਡੇਰੇ ਸੱਚਾ ਸੌਦਾ ਵਿੱਚ ਅੱਜ ਸਵੇਰੇ ਗੋਲੀ ਚੱਲ ਗਈ। ਸੋ ਦਰਅਸਲ ਇਸ ਡੇਰੇ ਦੀ ਗੱਦੀ ਦੇ ਸੰਤ ਵਕੀਲ ਸਾਹਿਬ ਸਵਾਰ ਸਨ। ਜਿਹੜਾ ਉੱਥੇ ਜਗਮਾ ਵਾਲੀ ਦੇ ਵਿੱਚ ਡੇਰਾ, ਉਹਦੇ ਜਿਹੜਾ ਕਿ ਅਸਲ ਗੱਦੀ ਨਸ਼ੀਨ ਸੀਗਾ ਸੰਤ ਵਕੀਲ ਸਾਹਿਬ, ਉਹਨਾਂ ਨੂੰ ਗੱਦੀ ਜਿਹੜੀ ਮਿਲੀ ਹੋਈ ਸੀ, ਲੇਕਿਨ ਅੱਜ ਅਚਾਨਕ ਉਹਨਾਂ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਜਦੋਂ ਉਹਨਾਂ ਦਾ ਮ੍ਰਿਤਕ ਸਰੀਰ ਡੇਰੇ ਸਿਰਸਾ ਦੇ ਵਿੱਚ ਲਿਜਾਇਆ ਜਾਂਦਾ ਹੈ ਤਾਂ ਗੱਦੀ ਨੂੰ ਲੈ ਕੇ ਹੰਗਾਮਾ ਹੋ ਜਾਂਦਾ ਹੈ। ਮ੍ਰਿਤਕ ਸੰਤ ਵਕੀਲ ਸਾਹਿਬ ਦਾ ਡਰਾਈਵਰ ਵਰਿੰਦਰ ਸਿੰਘ ਆਪਣੇ ਆਪ ਨੂੰ ਇਸ ਗੱਦੀ ਦਾ ਵਾਰਸ ਦੱਸਣ ਲੱਗਦਾ ਹੈ, ਤੋ ਜ਼ਬਰਦਸਤੀ ਗੱਦੀ ਦੇ ਉੱਪਰ ਬੈਠਣ ਲੱਗਾ ਤਾਂ ਡੇਰੇ 'ਚ ਮੌਜੂਦਾ ਸੰਗਤ ਅਤੇ ਪ੍ਰਬੰਧਕਾਂ ਨੇ ਉਸ ਦਾ ਕੁਟਾਪਾ ਚਾੜ੍ਹ ਦਿੱਤਾ ਤੇ ਉਸ ਨੂੰ ਖਿੱਚ ਧੂਹ ਕਰਕੇ ਗੱਦੀ ਤੋਂ ਲਾਂਭੇ ਕੀਤਾ ਜਾਂਦਾ ਹੈ। ਸੋ ਇਸ ਹੰਗਾਮੇ ਦੌਰਾਨ ਭੀੜ ਦੇ ਵਿੱਚੋਂ ਕਿਸੇ ਅਣਪਛਾਤੇ ਨੇ ਗੋਲੀ ਚਲਾ ਦਿੱਤੀ, ਜੋ ਕਿ ਇੱਕ ਗੋਲੀ ਚੱਲਣ ਨਾਲ ਬਹੁਤ ਸਾਰੇ ਲੋਕ ਫੱਟੜ ਹੋਏ ਨੇ। ਸੋ ਇਸ ਤੋਂ ਬਾਅਦ ਪੁਲਿਸ ਨੇ ਮੌਕੇ 'ਤੇ ਪਹੁੰਚ ਕੇ ਸਾਰੀ ਸਥਿਤੀ ਨੂੰ ਸੰਭਾਲਿਆ। ਸੋ ਵੱਡੀ ਗਿਣਤੀ ਵਿੱਚ ਹੁਣ ਪੁਲਿਸ ਮੌਜੂਦ ਹੈ, ਉਹ ਡੇਰੇ ਦੇ ਅੰਦਰ ਅਤੇ ਬਾਹਰ ਤਾਇਨਾਤ ਕਰ ਦਿੱਤੀ ਗਈ ਹੈ। ਸੋ ਇਸ ਘਟਨਾ ਤੋਂ ਬਾਅਦ ਡੇਰੇ ਨਾਲ ਜੁੜੀਆਂ ਸੰਗਤਾਂ ਹਰਿਆਣੇ ਤੋਂ, ਪੰਜਾਬ ਤੋਂ, ਉੱਤਰ ਪ੍ਰਦੇਸ਼ ਅਤੇ ਰਾਜਸਥਾਨ ਤੋਂ ਜਿਹੜੀਆਂ ਹੁਣ ਡੇਰੇ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ ਨੇ। ਸੋ ਡੇਰੇ ਦੇ ਵਿੱਚ ਬਹੁਤ ਵੱਡਾ ਸੰਗਤਾਂ ਦਾ ਜਿਹੜੀ ਭੀੜ ਹੁਣ ਲੱਗੀ ਹੋਈ ਹੈ। ਸੋ ਗੱਦੀ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ ਕਿ ਅੱਗੇ ਉਹ ਗੱਦੀ ਕਿਸ ਨੂੰ ਦਿੱਤੀ ਜਾਵੇਗੀ, ਉਸ ਗੱਦੀ ਦੇ ਉੱਪਰ ਕੌਣ ਬਿਰਾਜਮਾਨ ਹੋਵੇਗਾ, ਜੋ ਕਿ ਉਸ ਗੱਦੀ ਦੇ ਵਿੱਚ ਪਹਿਲਾਂ ਵਕੀਲ ਸਾਹਿਬ ਸੀ, ਉਹਨਾਂ ਦੇ ਡਰਾਈਵਰ ਆਪਣੇ ਆਪ ਨੂੰ ਉਸ ਗੱਦੀ ਦਾ ਵਾਰਸ ਸਮਝ ਰਹੇ ਨੇ। ਸੋ ਵਕੀਲ ਸਾਹਿਬ ਦੀ ਜਦੋਂ ਮੌਤ ਹੋ ਜਾਂਦੀ ਹੈ ਜੋ ਜਗਮਾ ਵਾਲੇ ਡੇਰੇ ਦੇ ਵਿੱਚ, ਤਾਂ ਉੱਥੋਂ ਡਰਾਈਵਰ ਜਿਹੜਾ ਆਪਣੇ ਆਪ ਨੂੰ ਗੱਦੀ ਦਾ ਵਾਰਸ ਸਮਝਦਾ ਔਰ ਗੱਦੀ ਤੇ ਬੈਠਦਾ ਹੈ, ਜਿਸ ਤੋਂ ਬਾਅਦ ਇਹ ਹੰਗਾਮਾ ਹੁੰਦਾ ਹੈ ਔਰ ਗੋਲੀ ਚੱਲਦੀ ਹੈ ਔਰ ਪੁਲਿਸ ਵੱਲੋਂ ਸਾਰੀ ਸਾਰੀ ਸਥਿਤੀ ਨੂੰ ਕੰਟਰੋਲ ਜ਼ਰੂਰ ਕਰ ਲਿਆ ਗਿਆ, ਲੇਕਿਨ ਆਉਣ ਵਾਲੇ ਕੁਝ ਦਿਨਾਂ ਵਿੱਚ ਫਿਰ ਇਹ ਵੱਡਾ ਹੰਗਾਮਾ ਦੇਖਣ ਨੂੰ ਮਿਲੇਗਾ, ਕਿਉਂਕਿ ਸੰਗਤਾਂ ਉੱਥੇ ਪਹੁੰਚ ਰਹੀਆਂ ਨੇ ਜੋ ਕਿ ਰਾਜਸਥਾਨ, ਹਰਿਆਣਾ, ਯੂਪੀ, ਪੰਜਾਬ ਦੇ ਵਿੱਚੋਂ ਜੋ ਉਸ ਡੇਰੇ ਨਾਲ ਜੁੜੀਆਂ ਹੋਈਆਂ ਸੰਗਤਾਂ ਨੇ। ਸੋ ਡੇਰਾ ਸਿਰਸਾ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ, ਜੋ ਕਿ ਸੰਤ ਰਾਮ ਰਹੀਮ ਇਸੇ ਕਰਕੇ ਪਹਿਲਾਂ ਪੈਰੋਲ ਤੇ ਆਉਣਾ ਚਾਹੁੰਦੇ ਸੀ, ਇਸੇ ਪੈਰੋਲ ਤੇ ਆ ਕੇ ਉਹ ਫੈਸਲਾ ਕਰਨ ਲਈ ਜਿਹੜਾ ਕਿ ਆ ਰਹੇ ਸੀ, ਲੇਕਿਨ ਉਹਨਾਂ ਨੂੰ ਪੈਰੋਲ ਨਹੀਂ ਮਿਲਦੀ। ਸੋ ਉਸ ਨੂੰ ਲੈ ਕੇ ਡੇਰੇ ਦੇ ਵਿੱਚ ਵੱਡਾ ਹੰਗਾਮਾ ਹੋਇਆ ਹੈ, ਡੇਰੇ ਦੇ ਵਿੱਚ ਗੋਲੀ ਚੱਲ ਗਈ ਹੈ।